ਸ਼੍ਰੀ ਗੁਰੂ ਤੇਗ ਬਹਾਦਰ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਉੱਥੇ ਪੰਜਾਬ ਸਰਕਾਰ ਵੱਲੋਂ ਵਿਸ਼ਾਲ ਨਗਰ ਕੀਰਤਨ ਜਿਹੜਾ ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ। ਉਸ ਤੋਂ ਫਿਰੋਜ਼ਪੁਰ ਤੋਂ ਹੁੰਦਾ ਹੋਇਆ ਮੋਗਾ, ਮੁੱਲਾਂਪੁਰ, ਜਗਰਾਉਂ ਹੁੰਦਾ ਹੋਇਆ ਲੁਧਿਆਣੇ ਉਹ ਐਂਟਰਸ ਕਰੇਗਾ। ਵੀਹ ਤਰੀਕ ਨੂੰ ਉਹ ਜਿਹੜਾ ਨਗਰ ਕੀਰਤਨ ਹੈ ਉਹ ਲੁਧਿਆਣੇ ਵਿਖੇ, ਯਾਨੀ ਕਿ ਕੱਲ੍ਹ ਵੀਹ ਤਰੀਕ, ਯਾਨੀ ਕਿ ਕੱਲ੍ਹ ਲੁਧਿਆਣੇ ਵਿਖੇ ਐਂਟਰਸ ਹੋਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਇਸ ਨੂੰ ਲੈ ਕੇ ਜਿਹੜੇ ਕੁਝ ਰੋਡ ਨੇ, ਸੜਕਾਂ ਨੇ ਜਿਹੜੀਆਂ ਨੈਸ਼ਨਲ ਹਾਈਵੇ ਨੇ, ਜਿਨ੍ਹਾਂ ਨੇ ਫਿਰੋਜ਼ਪੁਰ ਤੋਂ ਦਿੱਲੀ ਜਾਣਾ, ਫਿਰੋਜ਼ਪੁਰ ਤੋਂ ਜਲੰਧਰ ਜਾਣਾ ਜਿਨ੍ਹਾਂ ਨੇ, ਉਹ ਜਿਹੜੀਆਂ ਡਾਇਵਰਟ ਕੀਤੀਆਂ ਗਈਆਂ ਨੇ ਤਾਂ ਜੋ ਜਿਹੜੇ ਜਿਹੜੇ ਰਾਹਗੀਰ ਨੇ, ਜਿਹੜੇ ਲੁਧਿਆਣੇ ਦੇ ਲੋਕ ਨੇ ਜਾਂ ਜਿਹਨਾਂ ਨੇ ਲੁਧਿਆਣੇ ਤੋਂ ਆਉਣਾ ਜਾਂ ਜਿਨ੍ਹਾਂ ਨੇ ਲੁਧਿਆਣੇ ਤੋਂ ਜਾਣਾ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਤੋਂ ਜਿਹੜੇ ਬੱਸ ਸਟੈਂਡ ਜਾਣਾ ਜਿਨ੍ਹਾਂ ਨੇ, ਉਹ ਦਿੱਲੀ ਰੋਡ ਵੱਲ ਜਾਣ ਵਾਲੀ ਟ੍ਰੈਫਿਕ ਗਲੋਬਲ ਹਸਪਤਾਲ ਤੋਂ ਪੁਲ ਤੋਂ ਉੱਪਰ ਦੀ ਹੁੰਦੀ ਹੋਏ ਆਪਣੀ ਮੰਜ਼ਿਲ ਵੱਲ ਵਧੇਗੀ। ਜਿਹੜਾ ਆ ਤੁਸੀਂ ਇਹ ਪੁਲ ਦੇਖ ਰਹੇ ਹੋ, ਅਸੀਂ ਫਿਰੋਜ਼ਪੁਰ ਰੋਡ ਤੇ ਖੜੇ ਆ ਗਲੋਬਲ ਹਸਪੀਟਲ ਦੇ ਕੋਲ। ਇਹ ਸਿੱਧਾ ਜਿਨ੍ਹਾਂ ਨੇ ਬੱਸ ਸਟੈਂਡ ਨੂੰ ਜਾਣਾ, ਸਿੱਧਾ ਪੁਲ ਚੜ੍ਹ ਜਾਣਾ, ਕਿਤੇ ਰੁਕਣ ਦੀ ਲੋੜ ਨਹੀਂ ਤੇ ਤੁਹਾਨੂੰ ਜਿਹੜੀ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਨੂੰ ਦੱਸ ਦਈਏ ਪੁਲ ਦੇ ਥੱਲਿਓਂ ਚ ਹੀ ਕੋਈ ਵੀ ਜਿਹੜਾ ਟ੍ਰੈਫਿਕ ਹੈ ਨਹੀਂ ਨਿਕਲੇਗਾ, ਕਿਉਂਕਿ ਨੀਚੋਂ ਜੀ ਜਿਹੜਾ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ ਉਹ ਨਿਕਲੇਗਾ। ਹੁਣ ਦੱਸ ਦਿੰਦੇ ਹਾਂ, ਜਿਹੜਾ ਫਿਰੋਜ਼ਪੁਰ ਰੋਡ ਤੋਂ ਜਿਹੜਾ ਜਲੰਧਰ ਦੀ ਸਾਈਡ ਵੱਲ ਜਾਣ ਵਾਲੀ ਟ੍ਰੈਫਿਕ ਹੈ, ਗਲੋਬਲ ਹਸਪਤਾਲ, ਜਿਵੇਂ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਸੇ ਖੜੇ ਹਾਂ ਇੱਥੇ, ਉਹ ਵੇਰਕਾ ਪਲਾਂਟ ਤੋਂ ਸਾਊਥ ਸਿਟੀ ਰਾਹੀਂ, ਜਿਹੜਾ ਵੇਰਕਾ ਪਲਾਂਟ ਤੋਂ ਨਹਿਰ ਤੋਂ ਪਹਿਲਾਂ ਜਿਹੜਾ ਖੱਬੇ ਪਾਸੇ ਨੂੰ ਰੋਡ ਜਾਂਦਾ, ਜਿਹੜਾ ਸਿੱਧਾ ਲਾਡੋਵਾਲ ਨੂੰ ਜਾਂਦਾ, ਉਹ ਉਧਰ ਨੂੰ ਡਾਇਵਰਟ ਕੀਤਾ ਗਿਆ ਤਾਂ ਜੋ ਬਾਹਰੋਂ ਬਾਹਰ ਟ੍ਰੈਫਿਕ ਨਿਕਲ ਜਾਏ, ਸ਼ਹਿਰ ਦੇ ਵਿੱਚ ਲੋਕਾਂ ਨੂੰ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਨਗਰ ਕੀਰਤਨ ਸ਼ਹਿਰ ਵਿੱਚ ਪ੍ਰਵੇਸ਼ ਕਰਨ ਤੇ, ਜਦੋਂ ਸ਼ਹਿਰ ਵਿੱਚ ਐਂਟਰੀ ਕਰੇਗੀ, ਜਿਵੇਂ ਅਸੀਂ ਐਂਟਰੀ ਪੁਆਇੰਟ ਤੇ ਖੜੇ ਹਾਂ ਲੁਧਿਆਣੇ ਦੇ, ਫਿਰੋਜ਼ਪੁਰ ਸਾਈਡ ਨੂੰ ਜਾਣ ਵਾਲੀ ਜਿਹੜੀ ਸਾਰੀ ਟ੍ਰੈਫਿਕ ਪੁਲ ਦੇ ਉੱਪਰੋਂ ਹੀ ਡਿਵਾਈਡ ਕੀਤੀ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਜਿਹੜੀ ਵੀ ਜਿਹੜੀ ਫਿਰੋਜ਼ਪੁਰ ਰੋਡ ਨੂੰ ਜਾਣਾ, ਜਿਹਨਾਂ ਨੇ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਨੂੰ ਜਾਣਾ, ਫਿਰੋਜ਼ਪੁਰ ਨੂੰ ਜਾਣਾ, ਮੋਗਾ ਨੂੰ ਜਾਣਾ, ਉਹ ਸਿੱਧੀ ਪੁਲ ਦੇ ਉੱਪਰੋਂ ਚ ਹੀ ਆਵੇ, ਨੀਚੇ ਚ ਹੀ ਭਾਰਤ ਨਗਰ ਚੌਂਕ ਬੱਸ ਸਟੈਂਡ ਤੋਂ ਸਿੱਧਾ ਬੱਸ ਸਟੈਂਡ ਤੋਂ ਸਿੱਧਾ ਪੁਲ ਚੜ੍ਹ ਜਾਵੇ, ਸਿੱਧਾ ਇੱਥੇ ਬਾਹਰੋਂ ਬਾਹਰ ਸ਼ਹਿਰ ਦੇ ਬਾਹਰ ਜਿਹੜਾ ਪਹੁੰਚ ਜਾਵੇਗਾ। ਉਸ ਤੋਂ ਬਾਅਦ ਨਗਰ ਕੀਰਤਨ ਪਹੁੰਚਦੇ ਟ੍ਰੈਫਿਕ ਜਿਹੜਾ ਡਾਇਵਰਟ ਜਿਹੜਾ ਕੀਤਾ ਗਿਆ ਨੇ, ਜਿਹੜੀ ਸ਼ਹਿਰ ਦੇ ਅੰਦਰ ਜਿਹੜੀਆਂ ਸੜਕਾਂ ਨੇ ਉਹ ਵੀ ਸਾਫ਼ ਸਫਾਈ ਰੱਖੇ ਰੱਖਿਆ ਜਾਵੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਜਿੱਥੋਂ ਜਿੱਥੋਂ ਨਗਰ ਕੀਰਤਨ ਨਿਕਲਣਾ, ਤੁਹਾਨੂੰ ਦੱਸ ਦਿੰਦੇ ਹਾਂ ਇਹ ਇਹ ਜਿਹੜਾ ਇਹ ਏਰੀਆ ਵਾ ਲੁਧਿਆਣੇ ਐਂਟਰਸ ਹੋਣ ਤੋਂ ਬਾਅਦ ਸ਼ਹਿਰ ਦੇ ਅੰਦਰ ਜਾ ਕੇ ਘੰਟਾਘਰ ਆਪਣੇ ਗੁਰੂ ਤੇਗ ਬਹਾਦਰ ਨਗਰ, ਸ੍ਰੀ ਗੁਰੂ ਦੁਖਨਿਵਾਰਨ ਸਾਹਿਬ ਗੁਰਦੁਆਰਾ, ਇਹ ਅੱਜ ਅ, ਉਸ ਵੀਹ ਤਰੀਕ ਨੂੰ ਜਿਹੜਾ ਵਿਸ਼ਰਾਮ ਕਰੇਗਾ। ਉਸ ਤੋਂ ਬਾਅਦ ਵਿਸ਼ਰਾਮ ਤੋਂ ਹੁੰਦਾ ਹੈ ਤੁਰਦੇ ਤੁਰਦੇ ਜਿਹੜਾ ਘੰਟਾਘਰ ਜਲੰਧਰ ਬਾਈਪਾਸ, ਜਲੰਧਰ ਬਾਈਪਾਸ ਤੋਂ ਜਿਹੜਾ ਇਹ ਦਿੱਲੀ ਰੋਡ ਨੂੰ ਜਿਹੜਾ ਸ਼ੇਰਪੁਰ ਚੌਂਕ ਹੈ, ਉਧਰੋਂ ਜੀ ਫਿਰ ਫ- ਫਤਿਹਗੜ੍ਹ ਸਾਹਿਬ ਨੂੰ ਜਾਵੇਗਾ। ਇਹ ਬਾਹਰੋਂ ਬਾਹਰ ਦੀ ਜਿਹੜਾ ਨਗਰ ਕੀਰਤਨ ਨਿਕਲੇਗਾ, ਸ਼ਹਿਰ ਦੇ ਵਿੱਚ ਸਿਰਫ ਘੰਟਾਘਰ ਦੇ ਵੱਲ ਐਂਟਰੀ ਕਰੇਗਾ। ਸ਼ਹਿਰ ਜਿਹੜੇ ਘੰਟਾਘਰ ਜਾਣ ਵਾਲੇ ਨੇ, ਉਹਨਾਂ ਨੂੰ ਕਹਿ ਕੱਲ੍ਹ ਦਾ ਦਿਨ ਵੇਟ ਕਰ ਲੈਣ, ਕਿਉਂਕਿ ਵਿਸ਼ਾਲ ਨਗਰ ਕੀਰਤਨ ਜਿਹੜਾ ਵ- ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਜਿਹੜਾ ਸਾਢੇ ਤਿੰਨ ਸੌ ਸਾਲਾ ਜਿਹੜਾ ਆ ਰਿਹਾ, ਮਨਾਇਆ ਜਾ ਰਿਹਾ, ਉਸ ਨੂੰ ਦੇਖਦੇ ਹੋਏ ਜਿਹੜਾ ਵਿਸ਼ਾਲ ਨਗਰ ਕੀਰਤਨ ਇਹ ਸ਼ਹਿਰ ਦੇ ਐਂਟਰਸ ਕਰੇਗਾ। ਅਤੇ ਜਿਹੜੇ ਇੱਧਰਲੇ ਪਾਸੇ ਲੋਕ ਨੇ, ਜਿਹੜੇ ਸ਼ਹਿਰ ਦੇ ਬਾਹਰ ਵਾਲੇ ਪਾਸੇ ਲੋਕ ਨੇ, ਚਾਹੇ ਗਿੱਲ ਰੋਡ ਵਾਲੇ ਪਾਸੇ ਹੋ ਗਏ, ਵਿਸ਼ਵਕਰਮਾ ਚੌਂਕ ਵਾਲੇ ਪਾਸੇ ਹੋ ਗਏ, ਉਹ ਉਹਨਾਂ ਨੂੰ ਅਹ, ਆਪਣੇ ਮਾਡਲ ਟਾਊਨ, ਗੁਰਦੇਵ ਨਗਰ ਹੋ ਗਿਆ, ਸਾਊਥ ਸਿਟੀ ਵਾਲਾ ਪਾਸਾ ਹੋ ਗਿਆ, ਇਹਨਾਂ ਨੂੰ ਕੋਈ ਵੀ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਆਰਤੀ ਚੌਂਕ ਵਾਲੇ ਪਾਸਾ ਹੋ ਗਿਆ, ਸੱਜੇ ਇੱਧਰਲੇ ਖੱਬੇ ਪਾਸੇ ਵਾਲਾ ਹੋ ਗਿਆ, ਇਹਨਾਂ ਨੂੰ ਕੋਈ ਵੀ ਜਿਹੜਾ ਟ੍ਰੈਫਿਕ ਦਾ ਸਾਹਮਣਾ ਨਹੀਂ ਕਰਨਾ ਪਵੇਗਾ।